ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਹੈ ਜੀ ਆਪਣੀ ਸ਼ੂਟਿੰਗ ਦੀਦੀ ਹੋਰਾਂ ਨਾਲ। ਤੇ ਕੱਲ ਦੇ ਬਲੌਗ ਤੁਹਾਨੂੰ ਦੱਸਿਆ ਸੀਗਾ ਕਿ ਅੱਜ ਦੀ ਸਾਡੀ ਸ਼ੂਟਿੰਗ ਹੈ ਜਿਹੜੀ ਉਹ ਆਪਣੇ ਘਰੇ ਹੋਣੀ ਹੈਗੀ। ਤੇ ਦੀਦੀ ਹੋਰੀ ਆ ਗਏ ਹੈ ਤੇ ਦੀਦੀ ਹੋਰੀ ਉੱਧਰ ਹੈ ਜੀ ਮੰਮੀ ਕੇ ਘਰੇ। ਤੇ ਫਿਰ ਜਦੋਂ ਸ਼ੂਟਿੰਗ ਕਰਾਂਗੇ ਜੀ ਤੇ ਸ਼ੂਟਿੰਗ ਦਾ ਬਲੌਗ ਹੈ ਜਿਹੜਾ ਜ਼ਰੂਰ ਆਪਾਂ ਪਾਵਾਂਗੇ ਜੀ। ਤੇ ਅੱਜ ਨਾਲੇ ਬਹੁਤ ਸਾਰੀ ਕਮੇਡੀ ਹੋਣ ਵਾਲੀ ਆ ਤੇ ਤੁਸੀਂ ਦੀਦੀ ਕੇ ਚੈਨਲ ਤੇ ਜਾ ਕੇ ਜ਼ਰੂਰ ਉਹਨੂੰ ਦੇਖਿਓ, ਉਹਨਾਂ ਦੇ ਵੀਡੀਓ ਨੂੰ, ਕਰਮਾ ਪੰਮੀ ਜਿਹੜਾ ਉਹਨਾਂ ਦਾ ਚੈਨਲ ਹੈ ਜੀ। ਤੇ ਦੇਖਿਓ ਵੀਡੀਓ ਨੂੰ, ਇੰਜੋਏ ਕਰਿਓ ਜੀ। ਤੇ ਆਓ ਫਿਰ ਆਪਾਂ ਬਲੌਗ ਸਟਾਰਟ ਕਰਾਂਗੇ ਜੀ। ਜਿਹੜਾ ਸ਼ੂਟਿੰਗ ਦਾ ਬਲੌਗ ਹੋਊਗਾ ਉਹ ਅੱਜ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਜੀ ਅਸੀਂ।
ਆਏ ਰਾਮ ਜੀ,
ਆ ਗਈ ਮੈਂ ਤਾਂ,
ਮੈਂ ਤਾਂ ਉੱਤੇ ਆ ਗਈ।
ਆ ਜਾਓ ਫਿਰ, ਆ ਜਾਓ। ਆ ਦੇਖੋ ਦੀਦੀ ਹੋਰੀ ਆਈ ਜਾਂਦੇ ਆ।
ਮੈਂ ਕਿਹਾ ਮੈਂ ਵੀ ਖੇਤਾਂ ਦਾ ਮਾਹੌਲ ਵੇਖ ਲਾਂ ਉੱਤੇ।
ਵਧੀਆ, ਆ ਜਾਓ। ਮੈਂ ਕਈ ਵਾਰੀ ਹਾਂ, ਕਿਉਂਕਿ ਵੀ ਸਾਰੇ ਹੁਣ ਹਰਿਆਲੀ ਹੈ ਨਾ, ਤਾਂ ਕਰਕੇ।
ਉੱਤੋਂ ਦੇ ਸੀਨ ਤਾਂ ਵਧੀਆ ਲੱਗਦੇ ਹਨਾ।
ਆ ਦੇਖੋ ਪੰਮੀ ਦੀਦੀ ਹੋਰੀ ਆ ਗਏ ਆ ਜੀ ਸਾਡੇ ਕੋਲ।
ਹੈਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਹੁਤ ਸੋਹਣੀ ਹਰਿਆਲੀ ਹੋਈ ਹੈ ਖੇਤਾਂ ਦੇ ਵਿੱਚ।
ਹਾਂਜੀ, ਇੱਧਰਲੀ ਸਾਈਡ।
ਇਹਨਾਂ ਦਿਨਾਂ ਦੇ ਵਿੱਚ ਮੌਸਮ ਹੈ ਜਿਹੜਾ ਸੈੱਟ ਹੋਇਆ ਪਿਆ ਸਾਰਾ, ਹਰਾ ਭਰਾ ਪੂਰਾ।
ਹਾਂਜੀ, ਹੁਣ
ਮੂੰਗੀ ਕਿੱਥੇ ਬੀਜੀ ਹੋਈ ਸੀ?
ਮੂੰਗੀ ਦੀਦੀ ਆਪਾਂ ਇੱਧਰਲੀ ਸਾਈਡ ਬੀਜੀ ਹੋਈ ਸੀਗੀ।
ਅੱਛਾ,
ਤੇ ਆ ਦੇਖੋ ਦੀਦੀ ਹੋਰੀ ਫਿਰਦੇ ਆ ਛੱਤ ਤੇ ਵਾਕ ਕਰਦੇ, ਕਹਿੰਦੇ ਅਸੀਂ ਤੋਰਾ ਫੇਰਾ ਕਰਕੇ ਆਉਣੇ ਆ। ਮੀਂਹ ਦੇ ਨਾਲ ਛੱਤਾਂ ਦਾ ਹਾਲ ਦੇਖੋ ਕੀ ਹੋਇਆ।
ਤੇ ਖੇਤਾਂ ਦੇ ਸੀਨ ਵਧੀਆ ਹੁੰਦੇ ਆ ਨਾ।
ਹਾਂ ਖੇਤਾਂ, ਹਾਂ ਦੀਦੀ ਇੱਥੇ ਬੀਜੀ ਸੀ ਮੂੰਗੀ ਆਪਾਂ।
ਸੀ ਮੂੰਗੀ? ਹਾਂ, ਹੋਈ ਹੈ ਕੋਈ ਕਿ ਨਹੀਂ ਹੋਈ?
ਤੇ
ਹਾਂ,
ਠੀਕ ਜੀ ਹੋ ਗਈ ਦੀਦੀ, ਹਜੇ ਤਾਂ ਆਪਾਂ ਕੱਢੀ ਨੀ ਗੀ।
ਅੱਛਾ ਅੱਛਾ, ਇਹਦੇ ਵਿੱਚ ਹੀ ਗਵਾਰੇ ਦੀਆਂ ਫਲੀਆਂ ਸੀ।
ਹਾਂ ਤੇ ਹਾਂਜੀ, ਇਹਦੇ ਵਿੱਚ ਹੀ ਸੀ ਗਵਾਰਾ ਬੀਜਿਆ, ਗਵਾਰਾ ਖੱਖੜੀਆਂ ਸਾਰਾ ਕੁਝ ਬੀਜਿਆ ਸੀਗਾ ਤੇ ਮਤਲਬ ਹੋਇਆ ਨੀਗਾ।
ਹੁਣ ਕੀ ਬੀਜਣਾ ਇੱਥੇ?
ਹੁਣ ਦੀਦੀ ਝੋਨੇ ਦੀ ਸਲਾਹ ਸੀ, ਪਰ ਝੋਨਾ ਤਾਂ ਮੁਸ਼ਕਿਲ ਲੱਗਦਾ ਮੈਨੂੰ।
ਹੁਣ ਤਾਂ ਮੁਸ਼ਕਿਲ ਹੀ ਲੱਗਦਾ, ਝੋਨਾ ਤਾਂ ਵੱਡਾ ਵੱਡਾ ਹੋ ਗਿਆ।
ਹਾਂ, ਝੋਨਾ ਨਹੀਂ, ਸੱਠਾ ਝੋਨਾ ਤਾਂ ਬੀਜਿਆ ਜਾਊਗਾ ਜੇ ਹੁਣੇ ਇਹਦੀ ਮਤਲਬ ਬੀਜਾ ਬਾਈ।
ਹਾਂ, ਇਹਦੀ ਬੀਜਾ ਬਾਈ ਕਰ ਦੋਗੇ ਨਾ, ਹੁਣ ਤੋਂ ਹੀ ਬਿਲਕੁਲ ਲੱਗ ਜਾਓ, ਪਰ ਟਾਈਮ ਨਹੀਂ ਮਿਲਦਾ ਹੋਣਾ ਹਨਾ।
ਹਾਂ, ਤੇ 2 ਮਹੀਨਿਆਂ ਚ ਟਾਈਮ ਮਿਲ ਹੀ ਨਹੀਂ ਜਾਂਦਾ ਦੀਦੀ, ਟਾਈਮ ਸਾਧਨ ਨਹੀਂ ਮਿਲੀ ਜਾਂਦਾ ਬੀਜਾ ਬਾਈ ਵਾਸਤੇ।
ਫਿਰ ਕਰਨਾ ਤਾਂ ਹੈ ਹੀ, ਹੁਣ ਵਿਹਲੀ ਵੀ ਨਹੀਂ ਛੱਡੀ ਜਾਂਦੀ।
ਹਾਂ ਕਰ। ਹੋਰ ਕੀ ਦੀਦੀ, ਤਾਂ ਮੈਂ ਕਿਹਾ ਨਰਮਾ ਹੀ ਬੀਜ ਲੈਂਦੇ, ਪਰ ਦੀਦੀ ਨਰਮਾ ਹੁੰਦਾ ਨਹੀਂ ਇੱਥੇ।
ਨਰਮਾ ਹੀ ਬੀਜ ਲੈਂਦੇ ਹਨਾ।
ਹਰ ਸਾਲ 35 ਕਿੱਲੋ 40 ਕਿੱਲੋ 35 ਕਿੱਲੋ 40 ਕਿੱਲੋ ਹਾਂ, ਤਾਂ ਹੀ ਅਸੀਂ ਐਤਕੀ ਅੱਕ ਕੇ ਬੀਜੀ ਸੀ ਯਾਰ ਮੂੰਗੀ।
ਬਸ।
ਮੈਂ ਕਿਹਾ ਚਲੋ ਕੋਈ ਦਾਲ ਪਾਣੀ ਹੋ ਜਾਂਦਾ ਜੀ।
ਆਹ ਵੇਖੋ ਜੀ, ਭੁੱਬੀ ਬੈਠੀ ਉੱਡ ਗਈ।
ਉੱਡ ਗਈ, ਉੱਡ ਗਈ। ਤੇ ਦੀਦੀ ਅੱਜ ਤੁਸੀਂ ਲੇਟ ਨਹੀਂ ਹੋ ਗਏ?
ਆਪਾਂ ਲੇਟ ਹੋ ਗਏ ਤੇ ਹੁਣ ਆਪਾਂ ਕੀ ਕਰਾਂਗੇ ਜੀ ਵੀਡੀਓ ਸ਼ੂਟ।
ਹਾਂਜੀ
ਤੇ ਕਰਮਾ ਪੰਮੀ ਆਪਣਾ ਚੈਨਲ ਜਿਹੜਾ ਉਹਦੇ ਤੇ ਜਾ ਕੇ ਤੁਸੀਂ ਵੀ ਦੇਖਿਓ ਜੀ ਸਾਰੇ।
ਹਾਂਜੀ
ਤੇ ਨਾਲ ਸਾਡੇ ਅੱਜ ਸੰਦੀਪ ਵੀ ਕੰਮ ਕਰੂਗੀ ਵੀਡੀਓ ਦੇ ਵਿੱਚ, ਤੇ ਨਾਲ ਨਾਲ ਸੰਦੀਪ ਦੇ ਜਿਹੜੇ ਬਲੌਗ ਹੁੰਦੇ ਆ ਹਨਾ, ਉਹ ਵੀ ਤੁਸੀਂ ਦੇਖਿਓ ਸਾਰੇ।
ਹਾਂਜੀ
ਤੇ ਚਲੋ ਜੀ ਆਪਾਂ
ਹਾਂਜੀ ਵੀਡੀਓ ਜਿਹੜੀ ਦੀਦੀ ਹੋਰਾਂ ਦਾ ਚੈਨਲ ਹੈ ਤੇ ਜ਼ਰੂਰ ਜਾ ਕੇ ਉਹਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਦੇਖਿਓ। ਤੇ ਜਿਹੜੀ ਅੱਜ ਦੀ ਵੀਡੀਓ ਦਾ ਸ਼ੂਟਿੰਗ ਵਲੌਗ ਹੋਊਗਾ ਉਹ ਅਸੀਂ ਮੇਰੇ ਚੈਨਲ ਤੇ ਜ਼ਰੂਰ ਅਸੀਂ ਪਾਵਾਂਗੇ ਜੀ।
ਅਪਲੋਡ ਕਰਾਂਗੇ।
ਹਾਂਜੀ, ਅਪਲੋਡ ਜ਼ਰੂਰ ਕਰਾਂਗੇ।
ਤੇ ਲਓ ਜੀ, ਆਪਾਂ ਖਾਂਦੇ ਹਾਂ ਕੁਰਕੁਰੇ।
ਮੇਰੀ ਭਤੀਜੀ ਮੇਰੇ ਵਾਸਤੇ ਕੁਰਕੁਰੇ ਲੈ ਕੇ ਆਈ ਹੈ।
ਹਾਂਜੀ, ਦੇਖੋ ਹੁਣ ਦੀਦੀ ਤੁਹਾਡੇ ਬਰਾਬਰ ਦੀ ਹੋ ਗਈ ਹੈ।
ਹਾਂ, ਮੇਰੇ ਤੋਂ ਵੱਡੀ ਹੋ ਗਈ ਅਗਲੀ।
ਦੇਖੋ ਹੈ, ਤੁਹਾਡੇ ਬਰਾਬਰ, ਹਾਂ ਤੁਹਾਡੇ ਬਰਾਬਰ ਦੀ ਲੱਗਦੀ ਹੈ।
ਮੇਰੇ ਤੋਂ ਵੱਡੀ ਹੋ ਗਈ, ਮੈਂ ਛੋਟੀ ਹੋ ਗਈ।
ਤੇ ਆਓ ਜੀ ਫਿਰ ਆਪਾਂ ਕਰਦੇ ਹਾਂ ਸ਼ੂਟਿੰਗ ਸਟਾਰਟ ਵੀਡੀਓ ਦੀ। ਅਸੀਂ ਚੱਲੇ ਹਾਂ ਜੀ ਹੁਣ ਪੌੜੀਆਂ ਤੋਂ ਥੱਲੇ ਤੇ ਵੀਡੀਓ ਦੀ ਕਰਾਂਗੇ ਸ਼ੂਟਿੰਗ। ਆਓ ਜੀ। ਮੇਰੇ ਦੀਦੀ ਬਾਲਾਂ ਦਾ ਜੱਬ ਹੈ, ਹੋਰ ਕੋਈ ਗੱਲ ਨਹੀਂ।
ਸੁੱਕ ਗਏ,
ਗਿੱਲੇ ਹੋਣੇ ਪਈ, ਲੰਮੇ ਆ ਤਾਂ ਕਰਕੇ।
ਵੱਡੇ ਹੋਣੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਬਹੁਤ ਵਧੀਆ, ਬਹੁਤ।
ਬਾਈ ਹੋਰੀ ਆ ਗਏ ਆ ਜੀ। ਅੱਜ ਲੇਟ ਹੋ ਗਏ ਤੁਸੀਂ।
ਹਾਂ, ਲੇਟ।
ਮੈਂ ਤੇ ਫੋਨ ਲੱਗੀ ਸੀ ਇਹਨਾਂ ਨੂੰ, ਚੱਲੀਏ ਚੱਲੀਏ ਚੱਲੀਏ, ਤੇ ਫਿਰ ਨਾ ਨਾ ਕਰਦੇ ਬਸ ਹੋ ਹੀ ਗਏ ਲੇਟ।
ਅੱਛਾ, ਹਾਂ ਆ ਦੇਖੋ ਦੀਦੀ ਹੋਰੀ ਆ ਗਏ ਆ ਤੇ ਕਿਹੜਾ ਚਾਹ ਪਾਣੀ ਦੀ ਸੇਵਾ ਕਰਾਂਗੇ।
ਮੈਂ ਚਾਹ ਪਾਣੀ ਆਪਾਂ ਪੁੱਛ ਪਹਿਲਾਂ
ਚਾਹ ਪਾਣੀ ਪਹਿਲਾਂ ਆਪਾਂ ਸ਼ੂਟ ਕਰਦੇ ਹਾਂ ਤੇ ਬਾਅਦ
ਅੱਜ ਤੁਸੀਂ ਬਾਹਲਾ ਕਵੇਲਾ ਕਰਤਾ ਭਾਈ, ਗਰਮੀ ਹੋ ਗਈ
ਕੰਮ ਕਰਦੇ ਨੂੰ ਗਰਮੀ ਨੀ ਲੱਗਣੀ ਕੰਮ।
ਹੈ।
ਆਪਾਂ ਬਾਹਰ ਦਾ ਥੋੜਾ ਜਿਹਾ ਸ਼ੂਟ ਲਵਾਂਗੇ, ਬਾਕੀ ਤਾਂ ਆਪਾਂ ਘਰ ਦਾ ਹੀ ਰੱਖਾਂਗੇ।
ਹਾਂ ਕੋਈ ਨਹੀਂ ਬਾਈ, ਚਲੋ ਠੀਕ ਹੈ ਬਾਈ ਫਿਰ।
ਚਲੋ ਠੀਕ ਹੈ ਜੀ, ਕਰੀਏ।
ਠੀਕ। ਹੈਲੋ ਜੀ।
ਹਾਂ ਬਈ ਦੋਸਤੋ, ਆਪਾਂ ਸ਼ੂਟ ਚੱਲ ਰਿਹਾ ਤੇ ਗਵਾਂਢਣ ਤੇ ਸ਼ੱਕ,
ਆਪਾਂ ਬਣਾਈ ਹੈ ਜੀ ਵੀਡੀਓ,
ਜੋ ਕਿ ਤੁਸੀਂ ਕਰਮਾ ਪੰਮੀ ਚੈਨਲ ਤੇ ਦੇਖੋਗੇ ਔਰ ਤੁਹਾਨੂੰ ਵਲੌਗ ਦੇ ਵਿੱਚੋਂ ਛੋਟੇ ਛੋਟੇ ਕਲਿੱਪ ਜਿਹੜੇ ਆ ਇਹ ਸੰਦੀਪ ਕੌਰ ਦੇ ਵਲੌਗ 'ਚ ਤੁਸੀਂ ਦੇਖ ਹੀ ਲਓਗੇ ਪਹਿਲਾਂ ਹੀ, ਤੇ ਇੱਕ ਅੱਧੇ ਦਿਨ 'ਚ ਆਪਾਂ ਤੁਹਾਨੂੰ ਕਰਮਾ ਪੰਮੀ ਚੈਨਲ ਤੇ ਗਵਾਂਢਣ ਤੇ ਸ਼ੱਕ ਇਹ ਵੀਡੀਓ ਤੁਸੀਂ ਦੇਖੋਗੇ।
ਹਾਂਜੀ ਹਾਂਜੀ ਹਾਂਜੀ,
ਤੇ
ਤੇ ਗਰਮੀ ਬਹੁਤ ਜ਼ਿਆਦਾ ਹੈ, ਤੇ ਜਦੋਂ ਅਸੀਂ ਸ਼ੂਟ ਕਰ ਰਹੇ ਸੀ ਨਾ ਉਦੋਂ ਜ਼ਿਆਦਾ ਗਰਮੀ ਸੀ, ਤੇ ਹੁਣ ਰੱਬ ਨੇ ਨਾ ਛਾਂ ਕਰਤੀ।
ਹਾਂ ਕਰਦੇ ਹਾਂ।
ਕਿਉਂਕਿ ਹੁਣ ਮੇਰੀ ਵਾਰੀ ਹੈ ਨਾ।
ਹਾਂ, ਕਿਉਂਕਿ ਹੁਣ ਆਪਣੇ ਸੰਦੀਪ ਵਾਸਤੇ ਆਪਾਂ ਵੀਡੀਓ ਸ਼ੂਟ ਕਰਨੀ ਹੈ ਸੰਦੀਪ ਨਾਲ।
ਹਾਂਜੀ,
ਤੇ ਚਲੋ ਜੀ, ਇਹਨਾਂ ਦੀ ਨਾਲ ਹੀ ਰੱਬ ਨੇ ਠੰਡ ਕਰਤੀ।
ਹੁਣ ਤਾਂ ਠੰਡ ਵਾਕਈ ਹੋ।
ਤੁਸੀਂ ਜ਼ਰੂਰ ਦੇਖਿਓ ਜੀ ਕਰਮਾ ਪੰਮੀ ਚੈਨਲ ਤੇ ਵੀਡੀਓ ਆਪਣੀ, ਤੇ ਸੰਦੀਪ ਦੇ ਵੀ ਤੁਸੀਂ ਵਲੌਗ ਦੇਖਿਆ ਕਰੋ ਸਾਰੇ।
ਹਾਂ, ਸੰਦੀਪ ਕੌਰ ਦੀ ਆਈਡੀ, ਸੰਦੀਪ ਤੁਸੀਂ ਆਪਦੀ ਆਈਡੀ ਦੱਸ ਦਿਓ।
ਮੇਰੀ ਆਈਡੀ ਹੈ ਜੀ ਸੰਦੀਪ ਕੌਰ 2211, ਆਪਣੀ ਆਈਡੀ ਹੈ, ਉਸਨੂੰ ਜਾ ਕੇ ਸਰਚ ਕਰ ਲਿਓ ਤੇ ਜ਼ਰੂਰ ਦੇਖਿਓ ਜੀ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ, ਬਹੁਤ ਜ਼ਿਆਦਾ ਲੱਗਦੀ ਹੈ ਇੰਨੀ ਗਰਮੀ ਦੇ ਵਿੱਚ।
ਇਹਨਾਂ ਨੂੰ ਸਪੋਰਟ ਕਰਨਾ ਹੈ, ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੇ ਵਲੌਗ ਦੇਖਿਆ ਕਰੋ ਤੇ ਆਪਣੀਆਂ ਮੂਵੀਆਂ 'ਚ ਲਗਭਗ ਕਿਤੇ ਕਿਤੇ ਆਉਂਦੇ ਰਹਿੰਦੇ ਨੇ ਇਹ, ਔਰ ਬਹੁਤ ਵਧੀਆ ਆਰਟਿਸਟ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਜੀ।
ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।
ਬਾਏ ਜੀ, ਸਤਿ ਸ਼੍ਰੀ ਅਕਾਲ। ਆ ਦੇਖੋ ਜੀ ਦੀਦੀ ਹੋਰੀ ਚੱਲੇ ਆ।
ਸਾਡੀ ਵੀਡੀਓ ਸ਼ੂਟ ਹੋ ਗਈ ਸਾਰੀਆਂ, ਤੇ ਹੁਣ ਚੱਲੇ, ਕਾਫੀ ਟਾਈਮ ਹੋ ਗਿਆ,
ਹਾਂਜੀ, ਕਿਉਂਕਿ ਟਾਈਮ ਕਾਫੀ ਹੋ ਗਿਆ, 12 ਵੱਜ ਗਏ, 12:06 ਹੋ ਗਏ।
12 ਵੱਜ ਗਏ।
ਤੇ ਇੱਧਰ ਬਾਈ ਹੋਰੀ ਚੱਲੇ ਹੋ ਬਾਈ?
ਹਾਂਜੀ,
ਹਾਂ ਹਾਂਜੀ ਹਾਂਜੀ, ਬਹੁਤ ਵਧੀਆ ਸ਼ੂਟ ਰਿਹਾ ਤੇ
ਹਾਂਜੀ, ਹਾਸੀ ਮਜ਼ਾਕ ਵੀ ਰਿਹਾ ਤੇ ਵਧੀਆ ਚੁਗਲੀ ਚੱਪਾ ਵੀ ਕਰਦੇ ਰਹੇ।
ਚੁਗਲੀ ਚੱਪਾ ਵੀ ਰਿਹਾ।
ਹਾਂਜੀ, ਤੇ ਚਲੋ ਠੀਕ ਹੈ ਫਿਰ ਦੀਦੀ,
ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।
ਓਕੇ ਜੀ।
ਸਤਿ ਸ਼੍ਰੀ ਅਕਾਲ।